ਅੱਜ ਮਨ ਬਹੁਤ ਉਦਾਸ ਹੈ, ਕਿਉਂਕਿ ਅੱਜ ਕਹਿੰਦੇ ਆ ਨਾ ਵੀ ਯਾਰਾਂ ਨਾਲ ਯਾਰ ਵਿਛੜੇ, ਹਨਾ, ਉਹ ਕੰਮ ਹੋ ਰਿਹਾ ਵਾ। ਇੱਕ ਯਾਰੀ ਹੁੰਦੀ ਹੈ, ਇੱਕ ਦੋਸਤੀ ਵੀ ਜਿਹੜਾ ਬੰਦਾ ਕਦੇ ਵੀ ਭੁੱਲਦਾ ਨਹੀਂ ਹੈਗਾ, ਤੇ ਬਹੁਤ ਜ਼ਿਆਦਾ ਪ੍ਰੇਮ ਸੀਗਾ। ਤੇ ਬਾਕੀ ਇਹਨਾਂ ਨੇ ਸਟੇਜ ਤੇ ਬੋਲਤਾ ਸੀਗਾ, ਬਹੁਤ ਸੋਹਣਾ ਬੋਲਿਆ ਵਾ ਸਾਡਾ, ਚਲੋ ਧੰਨਵਾਦ ਕੀਤਾ ਇਹਨਾਂ ਨੇ ਤੇ ਅਸੀਂ ਇਹਨਾਂ ਦਾ ਧੰਨਵਾਦ ਕਰਦੇ ਹਾਂ, ਕਿਉਂਕਿ ਸਾਡੇ ਇੱਕ ਭਾਈ ਨੇ।
ਬਿਲਕੁਲ ਜੀ।
ਤੇ ਬਾਕੀ ਤੁਹਾਡਾ ਕੀ ਵਿਚਾਰ ਹੈ, ਕਿਵੇਂ ਲੱਗ ਰਿਹਾ ਤੁਹਾਨੂੰ ਇੱਥੋਂ?
ਅੱਜ Bhai jorawar Singh, ਭਾਈ ਪਰਮਿੰਦਰ ਸਿੰਘ ਅਤੇ ਜਿੰਨੇ ਵੀ ਗੁਰੂ ਘਰ ਦੇ ਰਹਿਣ ਵਾਲੇ ਸਿੰਘ ਆ, ਅੱਜ ਲਾਸਟ ਵੀਕ ਸੀ ਸਾਡੀ ਇੱਥੇ ਵੈਂਟਸਫੀਲਡ ਗੁਰੂ ਨਾਨਕ ਗੁਰਦੁਆਰਾ ਸਾਹਿਬ। ਤੇ ਮੈਂ ਸਟੇਜ ਤੇ ਵੀ ਇਹ ਗੱਲ ਕਹੀ ਸੀ ਵੀ ਪੰਜਾਬ ਤੋਂ ਜਿੱਦਣ ਚੱਲੇ ਸੀ ਨਾ, ਉਦਣ ਮਨ ਖੁਸ਼ ਸੀ ਵੀ ਇੰਗਲੈਂਡ ਚੱਲੇ ਆ, ਪਰਿਵਾਰ ਨੂੰ ਛੱਡ ਕੇ ਆਏ ਸੀ, ਪਰ ਅੱਜ ਇੱਥੋਂ ਛੱਡ ਕੇ ਚੱਲੇ ਆ ਤੇ ਇਦਾਂ ਲੱਗਦਾ ਵੀ ਪੰਜਾਬ ਨਾਲੋਂ ਅੱਜ ਦੁਖੀ ਜ਼ਿਆਦਾ ਆ, ਮਨ ਜ਼ਿਆਦਾ ਪਰੇਸ਼ਾਨ ਆ ਵੀ ਅੱਜ ਯਾਰ ਵਿਛੜ ਕੇ ਚੱਲੇ ਆ। ਸਾਨੂੰ ਇੱਥੇ ਕਰੀਬ ਕਾਫੀ ਸਮਾਂ ਹੋ ਗਿਆ, ਪਰ ਅਸੀਂ ਵੀ ਭਰਾਵਾਂ ਵਾਂਗ ਰਹੇ ਸਾਰੇ ਜਣੇ, ਤੇ ਭਰਾਵਾਂ ਤੋਂ ਵੱਧ ਪਿਆਰ ਇਹਨਾਂ ਸਿੰਘਾਂ ਨੇ ਸਾਨੂੰ ਦਿੱਤਾ। ਤੇ
ਜੇ ਕਿੱਥੇ ਵੀ ਇਹ ਸਟੇਜ ਲਾਉਂਦੇ ਸੀ, ਜਿਵੇਂ ਮੈਂ ਫੋਨ ਕਰ ਦੇਣਾ, ਭਾਈ ਸਾਹਿਬ ਨੇ ਫੋਨ ਕਰ ਦੇਣਾ, ਭਾਈ ਪਰਮਿੰਦਰ ਸਿੰਘ ਨੇ, ਵੀ ਆਪਾਂ ਤੜਕਾ ਲਾਉਣਾ ਵੀ ਆ ਜਾਓ ਤੁਸੀਂ, ਹਨਾ।
ਸਹੀ ਗੱਲ ਹੈ।
ਉਹ ਜਿਹੜੀਆਂ ਯਾਦਾਂ ਨੇ, ਉਹ ਪਲ ਨੇ ਜਿਹੜੇ, ਉਹ ਬੰਦੇ ਕੋ ਨਹੀਂ ਭੁਲਾਏ ਜਾਂਦੇ।
ਬਿਲਕੁਲ ਜੀ, ਹਾਂਜੀ। ਭਾਜੀ, ਇੱਕ ਦਿਨ ਤੁਹਾਡਾ ਫੋਨ ਆਇਆ, ਮੈਂ ਬਾਹਰ ਸੀਗਾ ਗੱਡੀ 'ਚ, ਤਾਂ ਮੈਨੂੰ ਕਿਸੇ ਸਿੰਘ ਨੇ ਪੁੱਛਿਆ, ਕਹਿੰਦੇ ਫੋਨ ਕਿਹਨਾਂ ਦਾ ਆਇਆ? ਮੈਂ ਕਿਹਾ ਵੀ ਸਾਡੇ ਭਰਾਵਾਂ ਦਾ ਆਇਆ, ਵੀ ਅਸੀਂ ਪ੍ਰਸ਼ਾਦਾ ਇਕੱਠੇ ਛਕਦੇ ਹੁੰਦੇ।
ਵਾਹ ਜੀ ਵਾਹ।
ਇਹ ਪਿਆਰ ਹੁੰਦਾ ਗੁਰਸਿੱਖੀ ਦਾ ਹਨਾ।
ਪਿਆਰ ਹੁੰਦਾ ਤੇ ਨਾਲੇ ਜੇ ਵੇਖਣ ਵਾਲਾ ਵੀ ਕਹਿੰਦਾ ਵੀ ਹਾਂ ਇਹ ਇਕੱਠੇ ਆ।
ਤਾਂ ਦੂਜੇ ਦਿਨ ਉਹਨਾਂ ਸਿੰਘਾਂ ਨੇ ਪੁੱਛਿਆ, ਕਹਿੰਦੇ ਅੱਜ ਤੁਹਾਨੂੰ ਫੋਨ ਨਹੀਂ ਆਇਆ ਉਹਨਾਂ ਦਾ? ਮੈਂ ਕਿਹਾ ਅੱਜ ਫੋਨ ਆਇਆ ਉਹਨਾਂ ਦਾ, ਪਰ ਅਸੀਂ ਉਹ ਵੇਟ ਕਰ ਰਹੇ ਸਾਡੀ, ਅਸੀਂ ਜਾਵਾਂਗੇ ਫਿਰ ਪ੍ਰਸ਼ਾਦਾ ਛਕਣਾ ਅਸੀਂ।
ਓਹੋ।
ਤਾਂ ਇਹ ਅਭੁੱਲ ਯਾਦਾਂ ਹੈ, ਇਹ ਕਦੀ ਭੁੱਲਣੀਆਂ ਨਹੀਂ, ਇਹ ਐਸੀਆਂ ਯਾਦਾਂ ਨੇ।
ਹਾਂ ਹਾਂਜੀ। ਤੇ
ਵਾਹਿਗੁਰੂ ਇਹ ਯਾਦਾਂ ਨੂੰ ਹਮੇਸ਼ਾ ਤਾਜ਼ਾ ਹੀ ਰੱਖੇ। ਬਹੁਤ ਧੰਨਵਾਦ ਆਪ ਜੀ ਦਾ।
ਬਾਕੀ ਹਾਂਜੀ, ਤੁਸੀਂ ਬਹੁਤ ਪਿਆਰ ਦਿੰਦੇ ਹੋ ਵੀਡੀਓ ਨੂੰ, ਕੋਈ ਇਹੋ ਜਿਹੀ ਗੱਲ ਨਹੀਂ ਹੈਗੀ। ਤੇ ਬਾਕੀ ਤੁਸੀਂ ਜ਼ਰੂਰ ਕਮੈਂਟਾਂ ਵਿੱਚ ਦੱਸਿਓ, ਕਿਉਂਕਿ ਵੇਖੋ ਹਰੇਕ ਬੰਦੇ ਤੇ ਇਹੋ ਜਿਹਾ ਮੂਮੈਂਟ ਆਇਆ ਹੁੰਦਾ ਹੈ, ਹਰੇਕ ਬੰਦੇ ਨਾਲ ਇਹੋ ਜਿਹਾ ਪਲ ਬੀਤਿਆ ਹੁੰਦਾ ਹੈ, ਆਇਆ ਹੁੰਦਾ ਹਰੇਕ ਤੇ ਹੀ।
ਜੀ ਬਿਲਕੁਲ ਬਿਲਕੁਲ ਜੀ, ਸਹੀ ਗੱਲ।
ਤੇ ਤੁਸੀਂ ਦੱਸਿਓ ਵੀ ਤੁਹਾਡੇ ਤੇ ਵੀ ਇਹੋ ਜਿਹਾ ਸਮਾਂ ਆਇਆ ਵਾ, ਕਿਉਂਕਿ ਮੈਂ ਤਾਂ ਇਹਨਾਂ ਨੂੰ ਯਾਦ ਕਰ ਰਿਹਾ ਸੀ। ਮੈਂ ਕਿਹਾ ਵੀ ਚਲੋ ਮੈਂ ਜਦੋਂ ਉੱਧਰ ਫ੍ਰੀ ਹੁੰਦਾ ਸੀ ਤੇ ਮੈਂ ਕਈ ਵਾਰੀ ਇਹਨਾਂ ਨੇ ਮਿਲ ਪੈਣਾ ਤੇ ਗੱਲਾਂ ਬਾਤਾਂ ਲੱਗ ਜਾਣਾ ਨਾ, ਤੇ ਉਹ ਬਹੁਤ ਸੋਹਣਾ ਲੱਗਦਾ ਸੀਗਾ, ਵਧੀਆ ਲੱਗਦਾ ਸੀਗਾ। ਤੇ ਅੱਜ ਇਹ ਜਾ ਰਹੇ ਨੇ ਤੇ ਇਹਨਾਂ ਦੀ ਇੱਕ ਪੂਰੇ ਮਹੀਨੇ ਦੀ ਬਾਹਰ ਹੀ ਵੀਕ ਹੈ, ਇਉਂ ਲਾ ਲਓ।
ਸਾਰੀ ਵਾਰੀ ਹੈ ਜੀ ਹੁਣ
ਉੱਥੋਂ ਫਿਰ ਇਹਨਾਂ ਨੇ ਇੱਕ ਦਿਨ ਵਾਸਤੇ ਆਉਣਾ, ਲਾਸਟ ਡੇ ਇਹਨਾਂ ਨੇ ਆਉਣਾ, ਤੇ ਉਸ ਤੋਂ ਬਾਅਦ ਇਹਨਾਂ ਨੇ ਫਿਰ ਪੰਜਾਬ ਰਵਾਨਾ, ਇੰਡੀਆ।
ਲਾਸਟ ਨੇੜੇ ਆਉਣਾ ਜੀ, ਇੱਕ ਦਿਨ ਮਿਲ ਕੇ ਜਾਣਾ ਸਾਨੂੰ ਸਿੱਧਾ ਇੰਡੀਆ ਜਾਣਾ ਸਿੱਧਾ ਜੀ।
ਤੇ ਹਾਂਜੀ, ਇਹਨਾਂ ਤੋਂ ਬਾਅਦ ਫਿਰ ਇੱਕ ਮਹੀਨਾ ਬਾਅਦ ਮੇਰੀ ਵਾਪਸੀ ਹੈ, ਹਨਾ।
ਆਏ ਹਾਏ,
ਤੇ ਮੈਨੂੰ ਵੀ ਏਦਾਂ ਲਾ ਲਓ, ਇੱਥੇ ਸੰਗਤ ਨਾਲ ਵੀ ਪ੍ਰੇਮ ਬਣਿਆ ਹੋਇਆ, ਇਹ ਆ ਵੀਰਾਂ ਨਾਲ ਭਾਈਆਂ ਨਾਲ ਵੀ ਪ੍ਰੇਮ ਬਣਿਆ ਹੋਇਆ।
ਬਹੁਤ
ਤੇ ਤਾਂ ਫੜਿਓ ਮਾੜਾ ਜਿਹਾ।
ਤੇ ਕੋਈ ਵਧੀਆ ਜਿਹੀ ਗੱਲ ਸੁਣਾ ਦਿਓ, ਤੁਸੀਂ ਬਹੁਤ ਸੋਹਣੇ ਪ੍ਰਚਾਰਕ ਹੋ ਤੇ ਵਧੀਆ ਪ੍ਰਚਾਰਕ ਨੇ ਭਾਈ ਹਰਜਿੰਦਰ ਸਿੰਘ
ਵਾਹਿਗੁਰੂ।
ਇੱਧਰ ਆ ਜਾਓ, ਇੱਧਰ ਬਾਬਾ ਜੀ।
ਜੀ ਬੰਗਿਆਂ ਵਾਲੇ। ਤੇ ਕੋਈ ਲਾਸਟ ਜਿਹੜੀ ਆਪਣੀ ਯਾਦਗਾਰੀ ਸਦਾ ਵਾਸਤੇ ਰਹਿ ਜਾਏ।
ਯਾਦਗਾਰ ਇਹ ਆ ਵੀ ਜਦੋਂ ਅਸੀਂ ਸ਼ਾਮ ਦਾ ਦੀਵਾਨ ਲਾ ਕੇ ਫ੍ਰੀ ਹੁੰਦੇ ਆ ਨਾ, ਤੇ ਇਹ Bhai Jorawar Singh ਤੇ ਇਹ ਪਰਮਿੰਦਰ ਸਿੰਘ, ਇਹਨਾਂ ਕੋਲ ਆਣ ਕੇ ਬੈਠਣਾ ਤੇ ਗੁਰੂ ਦੀਆਂ ਹੀ ਗੱਲਾਂ ਹੋਣੀਆਂ।
ਹਾਂ।
ਜਦੋਂ ਗੁਰੂ ਦੀਆਂ ਗੱਲਾਂ ਹੋਣੀਆਂ ਨਾ, ਤਾਂ ਕਈ ਵਾਰੀ ਇਹਨਾਂ ਦੀ ਅੱਖਾਂ 'ਚ ਹੰਝੂ ਆ ਜਾਣੇ ਵੀ ਗੁਰੂ ਪ੍ਰਤੀ ਪਿਆਰ। ਇਹ ਸੱਚੀ ਗੱਲ ਹੈ ਵੀ ਅਸੀਂ ਜ਼ਿੰਦਗੀ ਦੇ ਵਿੱਚ ਸ਼ਾਇਦ ਸਕੇ ਭਰਾ ਨਹੀਂ ਹੈਗੇ, ਪਰ ਇੱਥੇ ਅਸੀਂ ਸਕੇ ਭਰਾਵਾਂ ਨਾਲੋਂ ਵੱਧ ਪਿਆਰ ਲੈ ਕੇ ਚੱਲੇ।
ਹੂੰ ਵਾਹ।
ਸਕੇ ਭਰਾਵਾਂ ਨਾਲੋਂ, ਸਕੇ ਭਰਾਵਾਂ ਤੇ ਸ਼ਾਇਦ ਉਹ ਜਾਇਦਾਦ ਵੰਡਾ ਲੈਣ, ਪਰ ਇਹ ਗੁਰਸਿੱਖੀ ਨਾਤੇ ਸਾਡਾ ਨਿਤਨੇਮ 'ਚ ਵਾਧਾ ਕਰਦੇ ਆ, ਵੰਡਾਉਂਦੇ ਕੱਖ ਨਹੀਂ ਹੈਗੇ। ਤੇ ਇਹਨਾਂ ਦਾ ਸਾਰਿਆਂ ਦਾ ਦਿਲੋਂ ਹੀ ਧੰਨਵਾਦ ਤੇ ਵਾਹਿਗੁਰੂ ਚਰਨਾਂ 'ਚ ਅਰਦਾਸ ਹੈ ਪਾਤਸ਼ਾਹ ਵੀ ਸਾਡਾ ਪਿਆਰ ਏਦਾਂ ਹੀ ਬਣਿਆ ਰਵੇ। ਜਿੱਥੇ ਜਿੱਥੇ ਅਸੀਂ ਰਹੀਏ ਜ਼ਰੂਰ ਮਿਸ ਕਰਾਂਗੇ, ਕਿਉਂਕਿ ਇਹ ਜਿਹੜੀ ਮੂਵਮੈਂਟ ਆ, ਅਸੀਂ ਸ਼ਾਇਦ ਜ਼ਿੰਦਗੀ ਦੇ ਵਿੱਚ ਫਿਰ ਕਿਤੇ ਸਮਾਂ ਐਸਾ ਬਣੇ, ਭਾਈ ਪਰਮਿੰਦਰ ਸਿੰਘ ਜਾਂ ਜੋਰਾਵਰ ਸਿੰਘ, ਹੋਰ ਵੀ ਸਿੰਘ ਆ, ਕਈ ਸਿੰਘਾਂ ਦਾ ਵੀਜ਼ਾ ਕਈ ਵਾਰੀ ਲੇਟ ਆਉਂਦਾ, ਕਈ ਵਾਰੀ ਅਸੀਂ ਮਿਲਦੇ ਨਹੀਂ। ਇਹ ਸੱਚੀ ਗੱਲ ਹੈ, ਇਹ ਸਮਾਂ ਅਭੁੱਲ ਯਾਦਾਂ ਤੇ ਐਦਾਂ ਹੀ ਯਾਦਾਂ ਇਹ ਦਿਲਾਂ ਵਿੱਚ ਵਸਦੇ ਰਹਿਣ ਤੇ ਸਮੂਹ ਸੰਗਤ ਦਾ।
ਨਹੀਂ, ਜਿਵੇਂ ਹੁਣ ਚਲੋ ਮੈਂ ਚਲਾ ਜਾਣਾ ਹਨਾ ਤੁਹਾਡੇ ਤੋਂ ਬਾਅਦ ਇੱਕ ਮਹੀਨਾ ਬਾਅਦ, ਜਿਵੇਂ ਇਹ ਇਹਨਾਂ ਨੇ ਇੱਥੇ ਰਹਿਣਾ ਹੁਣ ਪੱਕਾ, ਇਹਨਾਂ ਨੇ ਇੱਥੇ ਰਹਿਣਾ।
ਇਹਨਾਂ ਨੇ ਇੱਥੇ ਰਹਿਣਾ, ਪੱਕੇ ਆ ਜੀ। ਹਾਂਜੀ,
ਆਹ ਜਿਹੜਾ ਪਲ ਹੈ ਇਕੱਠਿਆਂ ਦਾ, ਆਹ ਜਿਹੜਾ ਸਮਾਂ ਹੈ, ਮੈਨੂੰ ਲੱਗਦਾ ਨਹੀਂ ਵੀ ਹੁਣ ਵੀ ਆਪਾਂ ਹਨਾ ਇਕੱਠੇ ਹੋਈਏ।
ਕਿਤੇ ਕਰਾਂਗੇ ਉਹ ਇੰਜੋਇਮੈਂਟ
ਹਾਂ,
ਆਹੋ ਚਲੋ
ਹਨਾ,
ਵਾਹਿਗੁਰੂ, ਨਹੀਂ ਨਹੀਂ, ਬਹੁਤ ਘੱਟ ਹੋਏਗਾ।
ਸਬੱਬ ਦੇ ਨਾਲ
ਨਹੀਂ, ਕਿਉਂਕਿ ਹੋ ਸਕਦਾ ਵੀ ਆਪਾਂ ਮਿਲ ਲਈਏ ਹਨਾ, ਜਥੇ ਦੇ ਸਿੰਘ ਮਿਲ ਲੈਣ, ਭਾਈ ਸਾਹਿਬ ਇੱਧਰੋਂ ਮਿਲ ਲੈਣ ਹਨਾ, ਪਰ ਇਹ ਜਿਹੜਾ ਸਮਾਂ ਜਿਹੜਾ ਹੁਣ ਇਕੱਠਿਆਂ ਦਾ ਨਾ, ਇਹਦੇ
ਬਹੁਤ ਘੱਟ ਹੋਊਗਾ। ਹਾਂਜੀ ਬਿਲਕੁਲ,
ਹਾਂਜੀ ਹਾਂਜੀ, ਅੱਗੇ ਤੇ ਕੀ ਕਦੋਂ ਸਬੱਬ ਬਣਨਾ ਹੈ।
ਵਰਗਾ ਨਹੀਂ ਸਮਾਂ ਮਿਲਣਾ। ਹਾਂਜੀ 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 ਹਾਂਜੀ।
ਕਦੋਂ ਸਵਾਬ ਬਣਨਾ। ਸਹੀ ਗੱਲ ਹੈ, ਸਹੀ ਗੱਲ ਹੈ।
ਚਲੋ ਠੀਕ ਆ ਜੀ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ, ਲਾਈਕ ਕਰਿਓ।
ਸ਼ੇਅਰ ਕਰਿਓ, ਕਮੈਂਟ ਕਰਿਓ, ਲਾਈਕ ਕਰਿਓ, ਕਿਉਂਕਿ ਗੁਰਸਿੱਖੀ ਨਾਤੇ ਅਸੀਂ ਭਰਾ ਆ ਸਾਰੇ ਜਿਹੜੇ
Like share.
ਹਾਂਜੀ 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 ਹਾਂਜੀ।
ਵੇਖ ਰਹੇ ਨੇ, ਜਿਹੜੇ ਅਸੀਂ ਬੈਠੇ ਹੋਏ, ਆਪਾਂ ਸਾਰੇ ਭੈਣ ਭਰਾ ਆ। ਇਹ ਦੁਨੀਆ ਐਸੀ ਹੈ।
ਤੇ ਮੈਂ ਤੁਹਾਨੂੰ ਦੱਸ ਰਿਹਾ ਵਾਂ, ਤੇ ਇਹ ਨਾ ਹੁਣ ਆਪਣੇ ਇੱਕ ਮਹੀਨੇ ਬਾਅਦ ਪੰਜਾਬ ਜਾ ਰਹੇ ਨੇ, ਇੰਡੀਆ ਜਾ ਰਹੇ ਨੇ। ਤੇ ਇਹ ਬੰਗੇ ਤੋਂ ਨੇ ਭਾਈ ਹਰਜਿੰਦਰ ਸਿੰਘ ਜੀ, ਇਹਨਾਂ ਦਾ ਬਹੁਤ ਸੋਹਣਾ ਜਥਾ ਹੈ। ਸਾਰੇ ਵੇਖੋ ਨੌਜਵਾਨ
ਵਾਹਿਗੁਰੂ, ਧੰਨਵਾਦ।
ਸੁਰੀਲੇ ਆ।
ਇਹ ਸਿੰਘ ਨੇ, ਤੇ ਆਵਾਜ਼ ਵੀ ਮੈਂ ਕਹਿੰਦਾ ਕਿਆ ਗੱਲਬਾਤ ਹੈ, ਬੁਲੰਦ। ਤੁਸੀਂ ਸੁਣਿਆ ਹੋਇਆ, ਵੈਸੇ ਮੈਂ ਵਲੋਗ ਪਾਇਆ ਹੋਇਆ ਇਹਨਾਂ ਦੇ ਪ੍ਰਤੀ, ਤੁਸੀਂ ਸੁਣਿਆ। ਤੇ ਫਿਰ ਵੀ ਇਹਨਾਂ ਦਾ ਨੰਬਰ ਲਓ, ਮੈਂ ਕਹਿੰਦਾ ਵੈਸੇ ਇਹਨਾਂ ਕੋਲ ਪ੍ਰੋਗਰਾਮ ਮੁੱਕਦੇ ਨਹੀਂ ਹੈਗੇ, ਬੇਨਤੀ ਆ,
ਹਾਂ।
ਵਾਹਿਗੁਰੂ।
ਮੈਨੂੰ ਪਤਾ ਬਹੁਤ ਇਹਨਾਂ ਦੀ ਬੁਕਿੰਗ ਹੁੰਦੀ ਆ ਉੱਥੇ ਪੰਜਾਬ 'ਚ। ਤੁਸੀਂ ਵੀ ਨੰਬਰ ਲਓ, ਜੇ ਤੁਹਾਨੂੰ ਲੋੜ ਪਏ ਤੇ ਇਹਨਾਂ ਨੂੰ ਜ਼ਰੂਰ ਤੁਸੀਂ ਯਾਦ ਕਰਿਓ। ਨੰਬਰ ਦੱਸਿਓ ਆਪਣਾ।
ਨੰਬਰ ਹੈ ਜੀ ਇੰਡੀਆ ਦਾ 95012 78122 ਤੇ ਅੰਗਰੇਜ਼ੀ ਵਿੱਚ 9501278122।
ਹਾਂਜੀ ਹਾਂਜੀ ਹਾਂਜੀ। ਮੇਰੇ ਆਖੇ ਲਾ ਕੇ ਇੱਕ ਵਾਰੀ ਜ਼ਰੂਰ ਯਾਦ ਕਰਿਓ, ਤੁਸੀਂ ਯਾਦ ਕਰੋਗੇ ਵੀ ਕੋਈ ਜਥਾ ਬੁਲਾਇਆ ਸੀ।
ਜਥਾ ਆਇਆ ਸੀ ਬਿਲਕੁਲ ਹਾਂਜੀ।
ਵਾਹਿਗੁਰੂ ਵਾਹਿਗੁਰੂ ਵਾਹਿਗੁਰੂ, ਧੰਨਵਾਦ ਵੀਰ ਜੀ।
ਸੱਚੀ ਗੱਲ ਹੈ ਜੀ। ਠੀਕ ਆ ਜੀ, ਫਤਿਹ।
ਬਹੁਤ ਹਾਂ ਭਾਈ ਜਰਨੈਲ ਸਿੰਘ,
ਹਾਂ, ਉਹਨਾਂ ਬਾਰੇ ਵੀ ਜ਼ਰੂਰ ਜ਼ਿਕਰ ਕਰੋ।
ਉਹ ਜ਼ਿਕਰ ਇਦਾਂ ਆ ਵੀ ਉਹ ਸ਼ਾਇਦ ਸਾਡੇ ਪੂਰਬਲੇ ਕਰਮ ਦਾ ਕੋਈ ਸਾਥੀ ਆ, ਮੈਨੂੰ ਏਦਾਂ ਲੱਗਦਾ ਵੀ ਅਸੀਂ ਸਾਰੇ ਪਿੱਛੇ ਇਕੱਠੇ ਸੀ।
ਹਾਂ।
ਜਦੋਂ ਅਸੀਂ ਯੂਕੇ 'ਚ ਆਏ ਨਾ ਤੇ ਸਾਨੂੰ, ਮੈਂ ਉਹਨਾਂ ਦਾ ਨਾਂ ਲੈਣ ਤੋਂ ਗੁਰੇਜ਼ ਨਹੀਂ ਕਰਾਂਗਾ, ਭਾਈ ਹਰਪ੍ਰੀਤ ਸਿੰਘ ਵਡਾਲਾ, ਕਥਾਵਾਚਕ ਸੀ। ਉਹ ਕਥਾਵਾਚਕ ਸੀ।
ਪ੍ਰੇਮੀ ਆਪਣੇ
ਤਾਂ ਉਹਨਾਂ ਨੇ ਨਾ, ਅਸੀਂ ਬੈਠੇ ਤੇ ਬਾਬਾ ਸੰਗ, ਇਹ ਸਿੰਘ ਨਾਲ ਹੀ ਬੈਠੇ, ਏਦਾਂ ਹੀ ਏਦਾਂ ਹੀ ਬਿਸਤਰੇ ਲੱਗੇ ਤਾਂ ਬੈਠੇ ਥੱਲੇ। ਤਾਂ ਕਿਉਂਕਿ ਨਵੇਂ ਆਏ ਸੀ, ਸਾਨੂੰ ਉੱਥੋਂ ਦਾ ਭੇਤ ਨਹੀਂ ਸੀ। ਉਹ ਸਿੰਘ ਕਹਿੰਦਾ ਮੈਂ ਨੰਬਰ ਦੇਣਾ ਇੱਕ ਸਿੰਘ ਦਾ, ਉਹ ਬੜਾ ਬੜਾ ਗੁਰੂ ਦਾ ਪਿਆਰਾ ਤੇ ਉਹ ਸਿੱਖਾਂ ਦੀ ਬੜੀ ਹੈਲਪ ਕਰਦਾ।
ਜੀ ਜੀ ਜੀ
ਉਹਨੇ ਨੰਬਰ ਦਿੱਤਾ ਮੈਨੂੰ ਤੇ ਮੈਂ ਕਾਲ ਕੀਤੀ ਭਾਈ ਸਾਹਿਬ ਉਹਨਾਂ ਨੂੰ ਸਵੇਰੇ 9 ਵਜੇ।
ਜੀ।
9 ਵਜੇ ਕਾਲ ਕੀਤੀ ਤੇ ਭਾਈ ਸਾਹਿਬ ਉਹਨਾਂ ਨੂੰ ਮੈਂ ਬੇਨਤੀ ਕੀਤੀ ਵੀ ਭਾਈ ਸਾਹਿਬ ਜੀ, ਮੈਂ ਵੀ ਵੀਕ ਆਂ, ਮੇਰੇ ਕੋਲ ਹੈ ਨਹੀਂ ਥੋੜ੍ਹਾ ਜਿਹਾ, ਵੀ ਯੂਕੇ ਦਾ ਮਾਹੌਲ ਦਾ ਪਤਾ ਨਹੀਂ ਸੀ ਤੇ ਤੁਸੀਂ ਸਿੰਘਾਂ ਦੀ ਸਹਾਇਤਾ ਕਰਦੇ ਹੋ ਤਾਂ ਮੈਂ ਤਾਂ ਕਰਕੇ ਤੁਹਾਨੂੰ ਫੋਨ। ਉਹਨਾਂ ਨੇ ਮੈਨੂੰ ਇੱਕ ਗੱਲ ਕਹੀ, ਬੜੀ ਚੰਗੀ ਲੱਗੀ, ਯੂਕੇ 'ਚ ਪਹਿਲੀ ਵਾਰੀ ਹੋਇਆ ਹੈ। ਜਦੋਂ ਮੈਂ ਯੂਕੇ 'ਚ ਆਇਆ ਨਾ ਤੇ ਕਈਆਂ ਨੇ ਮੈਨੂੰ ਇਹ ਗੱਲ ਕਹੀ ਵੀ ਇੱਥੋਂ ਦੇ ਲੋਕਾਂ ਦਾ ਖੂਨ ਬੜਾ ਚਿੱਟਾ। ਜਦੋਂ ਮੈਂ ਐਂਟਰ ਕੀਤਾ। ਪਰ ਆਹ ਸੱਚ ਜਾਣਿਓ ਸਾਰੇ ਵੇਖਣ ਵਾਲੇ, ਮੈਨੂੰ ਚਿੱਟੇ ਖੂਨ ਵਾਲਾ ਮਿਲਿਆ ਕੋਈ ਨਹੀਂ। ਸਾਰੇ ਲਾਲ ਖੂਨ ਵਾਲੇ ਮਿਲੇ ਤੇ ਗੁਰੂ ਦੇ ਪਿਆਰ ਵਾਲੇ ਮਿਲੇ। ਇਹ ਪਾਤਸ਼ਾਹ ਦੀ ਕਿਰਪਾ ਹੀ ਆ ਵੀ ਉਹ ਮਿਲਾਉਂਦਾ ਹੀ ਇਦਾਂ ਦੇ।
ਆਹੋ, ਜਿਹੋ ਜਿਹਾ ਬੰਦੇ ਦਾ ਆਪਦਾ ਸੁਭਾਅ ਹੋਏਗਾ, ਉਹ ਸਾਹਮਣੇ ਵਾਲਾ ਵੀ ਉਹੋ ਜਿਹਾ ਹੋਏਗਾ।
ਸਾਹਮਣੇ ਵਾਲਾ ਵੀ ਇਹ ਪੱਕੀ ਗੱਲ ਆ।
ਇਹ ਪੱਕੀ ਗੱਲ ਆ। ਜੇ ਆਪ ਕਠੋਰ ਹੋਏਗਾ, ਉਹਨੇ ਵੀ ਫਿਰ ਉਹੋ ਜਿਹੀ ਗੱਲ ਕਰਨੀ।
ਉਹੋ ਜਿਹੀ ਗੱਲ ਕਰਨੀ ਆ।
ਹਾਂ, ਜਿਵੇਂ ਹੁਣ ਤੁਸੀਂ ਹੁਣ ਬਿਲਕੁਲ ਹੀ ਉਹ ਨਰੋਏ ਹੋ, ਵਧੀਆ ਤੁਹਾਡਾ ਸੁਭਾਅ ਹੈ। ਜੀ। ਤੇ ਅਸੀਂ ਵੀ ਤੁਹਾਨੂੰ ਉਦਾਂ ਹੋ ਕੇ ਮਿਲੇ ਆ ਤੇ ਆਪਣਾ ਪੂਰਾ ਹਨਾ ਜੀ, ਆਰੀ ਪੈ ਗਈ, ਯਾਰੀ ਪੈ ਗਈ ਹੈ ਨਾ।
ਬਿਲਕੁਲ ਜੀ, ਬਿਲਕੁਲ।
ਏਦਾਂ ਹੀ ਹੁੰਦਾ ਵਾ।
ਤਾਂ ਮੈਂ ਉਹਨਾਂ ਨੂੰ ਕਾਲ ਕੀਤੀ ਤਾਂ ਉਹਨਾਂ ਨੇ ਮੈਨੂੰ ਸ਼ਾਮ ਨੂੰ ਕਾਲ ਕੀਤੀ, ਕਹਿੰਦੇ ਗੁਰੂ ਦੇ ਪਿਆਰਿਓ, ਤੁਸੀਂ ਸਾਨੂੰ ਫੋਨ ਕੀਤਾ ਤਾਂ ਹੁਣੇ ਹੀ ਭਾਵੇਂ ਆ ਜਾਓ।
ਵਾਹ ਜੀ ਵਾਹ।
ਤੇ ਇੱਕ ਗੱਲ ਪਤਾ ਕੀ ਕਹੀ ਉਹਨਾਂ ਨੇ? ਜਿੰਨਾ ਚਿਰ ਤੁਹਾਡਾ ਸਮਾਂ ਰਹਿਣ ਨੂੰ ਰੂਹ ਕਰੇ, ਓਨਾ ਚਿਰ ਰਹਿ ਜਾਓ। ਜਿੰਨਾ ਚਿਰ ਸਮਾਂ। ਚਲੋ ਅਸੀਂ ਇੱਥੇ ਆਏ, ਉਹਨਾਂ ਨੇ ਸਾਨੂੰ ਰੱਖਿਆ। ਜਦੋਂ ਇੱਥੇ ਨਾਲ ਦੇ ਸਿੰਘਾਂ ਨੂੰ ਦੂਰੋਂ, ਇਹ ਪਹਿਲਾਂ ਸਿੰਘ ਦੋ ਆਏ ਸੀ ਇੱਥੇ, ਅਸੀਂ ਤਾਂ ਬਾਅਦ ਚ ਆਏ ਦੋ ਜਣੇ, ਮੈਂ ਤੇ ਸੁਖਚੈਨ ਸਿੰਘ, ਲਵਪ੍ਰੀਤ ਸਿੰਘ ਤੇ ਗੁਰਭੇਜ ਸਿੰਘ ਪਹਿਲਾਂ ਆ ਗਏ। ਇਹਨਾਂ ਨੇ ਆਣ ਕੇ ਦੱਸਿਆ, ਕਹਿੰਦੇ ਵੀ ਸਾਨੂੰ ਕਮੇਟੀ ਵਾਲੇ ਆਪ ਰੂਮ 'ਚ ਲੈ ਕੇ ਗਏ।
ਵਾਹ ਜੀ ਵਾਹ।
ਇੱਥੇ ਸਮਾਨ ਲੈ ਕੇ ਆਏ ਤੇ ਉਹਨਾਂ ਨੇ ਸਾਨੂੰ ਰਹਿਣ ਵਾਸਤੇ ਆਖਿਆ ਵੀ ਜਿੰਨਾ ਚਿਰ ਮਰਜ਼ੀ ਰਹੋ। ਅਸੀਂ ਭਾਈ ਜਰਨੈਲ ਸਿੰਘ ਨੂੰ ਵੇਖਿਆ ਨਹੀਂ। ਮੈਂ ਇੱਥੇ ਬੈਠਾ ਤੇ ਭਾਈ ਸਾਹਿਬ ਹੁਣੀ ਗੇਟ ਤੋਂ ਆ ਰਹੇ ਇੱਧਰ, ਤੇ ਏਦਾਂ ਉਹਨਾਂ ਦਾ ਦਾੜ੍ਹਾ ਬੜਾ ਲੰਮਾ ਤੇ ਏਦਾਂ ਹੱਥ ਮਾਰਨ ਡਿਆ ਤੇ ਮੈਨੂੰ ਕਹਿੰਦੇ ਵੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਫਤਿਹ ਬੁਲਾਈ ਤੇ ਮੈਂ ਕਿਹਾ ਭਾਈ ਸਾਹਿਬ ਜੀ ਚੜ੍ਹਦੀ ਕਲਾ। ਕਹਿੰਦੇ ਚੜ੍ਹਦੀ ਕਲਾ, ਬਸ ਪਰਸੋਂ ਦੀ ਜਿਨ੍ਹਾਂ ਨਾਲ ਗੱਲ ਕਰਦੇ ਮੈਂ ਉਹੀ ਹਾਂ। ਨਾਂ ਨਹੀਂ ਲਿਆ ਉਹਨਾਂ ਨੇ।
ਅੱਛਾ ਜੀ, ਅੱਛਾ ਜੀ, ਅੱਛਾ ਜੀ।
ਮੈਂ ਕਿਹਾ ਭਾਈ ਜਰਨੈਲ ਸਿੰਘ ਜੀ। ਕਹਿੰਦੇ ਹਾਂਜੀ ਭਾਈ ਜਰਨੈਲ ਸਿੰਘ ਜੀ। ਬੈਠੇ ਰਹੇ ਪ੍ਰੇਮ ਦੇ ਨਾਲ। ਸੱਚੀ ਗੱਲ ਆ ਵੀ ਉਹ ਰੂਹ ਐਦਾਂ ਦੀ ਆ, ਸਿਮਰਨ ਕਰਨ ਵਾਲੀ ਰੂਹ ਆ, ਅਕਾਲ ਪੁਰਖ ਦਾ ਸਿਮਰਨ ਕਰਨ ਵਾਲੀ ਆ, ਗੁਰੂ ਤੋਂ ਭੈ ਰੱਖਣ ਵਾਲੀ, ਰੱਬ ਤੋਂ ਡਰਨ ਵਾਲੀ।
ਵਾਹ ਜੀ।
ਉਹ ਰੂਹ ਐਦਾਂ ਦੀ। ਪਰ ਉਸ ਇਨਸਾਨ ਨੇ ਤੁਹਾਡੇ ਵਾਂਗ ਇੰਨਾ ਕੁ ਪਿਆਰ ਦਿੱਤਾ ਨਾ ਸਾਨੂੰ, ਇੰਨਾ ਕੁ ਪਿਆਰ ਦਿੱਤਾ ਵੀ ਸੱਚੀ ਗੱਲ ਆ ਵੀ ਉਹ ਰਸਨਾ ਤੋਂ ਬਿਆਨ ਹੀ ਨਹੀਂ ਹੋ ਸਕਦਾ।
ਭੁੱਲ ਨਹੀਂ ਸਕਦੇ।
ਅਸੀਂ ਨਹੀਂ ਭੁੱਲ ਸਕਦੇ। ਜ਼ਿੰਦਗੀ ਵਿੱਚ ਮੈਨੂੰ ਐਦਾਂ ਲੱਗਦਾ ਵੀ ਉਹ ਸਾਰਿਆਂ ਦਾ ਐਦਾਂ ਕਰਦਾ, ਕਈ ਵਾਰੀ ਐਦਾਂ ਲੱਗਦਾ ਵੀ ਸਾਡਾ ਹੀ ਜ਼ਿਆਦਾ ਕਰਦਾ, ਉਹ ਸਾਰੇ ਸਿੰਘਾਂ ਦਾ ਹੀ ਐਦਾਂ ਕਰਦੇ ਆ, ਸਾਰੇ ਸਿੰਘਾਂ ਦਾ ਹੀ ਐਦਾਂ ਕਰਦੇ ਆ। ਪਰ ਜਿਹੜਾ ਭੁੱਲ ਜਾਂਦਾ ਉਹ ਕਿਰਤ ਢੰਡਿਆ।
ਗੁਰਬਾਣੀ ਕਹਿੰਦੀ ਵੀ ਅਕਿਰਤ ਘਣ ਜਿਹੜਾ ਹੁੰਦਾ ਨਾ, ਉਹ ਸਭ ਤੋਂ ਭੈੜਾ ਇਨਸਾਨ ਹੁੰਦਾ। ਤੇ ਮੈਂ ਦਿਲੋਂ ਅਰਦਾਸ ਕਰਦਾ, ਸੱਚੀ ਗੱਲ, ਆਪਣੇ ਸਿੰਘਾਂ ਸਮੇਤ ਅਰਦਾਸ ਕਰਦਾ ਵੀ ਭਾਈ ਸਾਹਿਬ ਜੀ, ਤੁਹਾਨੂੰ ਵਾਹਿਗੁਰੂ ਇੰਨੀ ਕੁ ਖੁਸ਼ੀਆਂ ਦੇਵੇ ਦੁਨੀਆ ਤੇ ਨਾ, ਵੀ ਸਦਾ ਹੀ ਖੁਸ਼ ਰਹਿੰਦੇ ਰਹੋ, ਹਮੇਸ਼ਾ ਏਦਾਂ ਹੀ ਹੱਸਦੇ ਵਸਦੇ ਰਹੋ। ਇਹ ਇੱਥੇ ਇਸ ਵੈਂਟਸਫੀਲਡ ਦੀ ਧਰਤੀ ਤੇ ਜਿਹੜਾ ਤੁਸੀਂ ਸਾਨੂੰ ਪਿਆਰ ਦਿੱਤਾ ਨਾ, ਉਹ ਅਸੀਂ ਸ਼ਬਦਾਂ 'ਚ ਬਿਆਨ ਨਹੀਂ ਕਰ ਸਕਦੇ। ਸੱਚੀ ਗੱਲ ਹੈ, ਕਿਤੇ ਸਮਾਂ ਮਿਲਿਆ ਫਿਰ ਵੀ ਰੱਬ ਸਾਨੂੰ ਏਦਾਂ ਹੀ ਮਿਲਾਉਂਦਾ ਰਹੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
Bye bye. Bye bye. Bye.